ਜਾਏ ਸੱਚੈ ਸਰ ਨਾਏ।
ਹਾਂ ਭਾਈ, ਨਿਸ਼ਚੈ ਕਰਕੇ ਉਹਨਾਂ ਗੁਰਮੁਖਾਂ ਦੇ ਨਾਲ ਮਿਲਣ ਕਰਕੇ ਪਾਪਾਂ ਦੀ, ਹਉਮੈ ਦੀ, ਅਵਿਦਿਆ ਦੀ ਜਿਹੜੀ ਸਾਡੇ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ, ਮਹਾਰਾਜ ਜੀ ਕਹਿੰਦੇ ਉਹ ਸੱਚੀ ਮੁੱਚੀ ਚਲੀ ਜਾਂਦੀ ਹੈ। ਜੋ ਸੱਚੇ ਸਰੂਪ ਦੇ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਨਹਾਉਣਾ ਕਰਦੇ ਐ,
ਸੱਚੈ ਸਹਿਜ ਸੁਭਾਏ।
ਤੇ ਉਹ ਸੱਚੇ ਦੇ ਵਿੱਚ ਹੀ ਸੰਗਤ ਦੀ ਸ਼ਾਂਤੀ ਸੁਭਾਅ ਧਾਰਨ ਕਰਕੇ ਵਿੱਚ ਹੀ ਸਮਾ ਜਾਂਦੇ ਐ। ਜਿਵੇਂ ਸਾਡੇ ਕੱਪੜੇ ਨੂੰ ਮੈਲ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਉਹਨੂੰ ਆਪਾਂ ਲਿਆ ਕੇ ਜਿੱਥੇ ਕੱਪੜੇ ਧੋਤੇ ਜਾਂਦੇ ਐ ਉੱਥੇ ਲਿਆ ਕੇ ਤੇ ਉਹਨਾਂ ਕੱਪੜਿਆਂ ਨੂੰ ਪਾਣੀ ਵਿੱਚ ਭਿਉਂ ਕੇ, ਉੱਤੇ ਸਾਬਣ ਮਾਰ ਕੇ, ਬੁਰਸ਼ ਮਾਰ ਕੇ, ਥਾਪੀਆਂ ਮਾਰ ਕੇ, ਚੰਗੀ ਤਰ੍ਹਾਂ ਕੁੱਟ ਕੇ ਤੇ ਉਹਨਾਂ ਵਿੱਚੋਂ ਮੈਲ ਕੱਢਦੇ ਐ। ਫਿਰ ਉਹਨਾਂ ਨੂੰ ਸਾਫ਼ ਪਾਣੀ ਦੇ ਨਾਲ ਨਿਤਾਰ ਕੇ ਤੇ ਧੁੱਪੇ ਸੁੱਕਣੇ ਪਾ ਦਈਦਾ। ਇੱਦਾਂ ਕੱਪੜਾ ਧੋਂਦੇ ਆਪਾਂ ਸਾਰਿਆਂ ਨੂੰ ਸਾਨੂੰ ਜਾਚ ਹੈ। ਸਾਡਾ ਸਰੀਰ ਹੈ, ਇਹ ਵੀ ਸਾਧ ਸੰਗਤ ਜੀ ਮੈਲਾ ਹੋ ਜਾਂਦਾ ਹੈ। ਇਹ ਵੀ ਸਾਰੀ ਦਿਹਾੜੀ ਕੰਮਕਾਰ ਕਰਦਿਆਂ ਪਸੀਨਾ ਆਉਂਦਾ ਹੈ, ਕਿਤੇ ਮਿੱਟੀ ਘੱਟੇ ਵਿੱਚ ਦੀ ਲੰਘੇ ਜਾਂ ਬਾਜ਼ਾਰਾਂ ਨੂੰ ਜਾਂਦੇ ਹੈ, ਉੱਥੇ ਅਨੇਕਾਂ ਤਰ੍ਹਾਂ ਦਾ ਘੱਟਾ ਧੂੰਆਂ ਸਾਡੇ ਸਰੀਰ 'ਤੇ ਪੈਂਦਾ ਹੈ, ਜਿਹਦੇ ਨਾਲ ਸਰੀਰ ਦੇ ਉੱਤੇ ਮੈਲ ਲੱਗਦੀ ਹੈ। ਅਤੇ ਸਰੀਰ ਨੂੰ ਵੀ ਸੰਗਤ ਜੀ ਆਪਾਂ ਪਾਣੀ ਦੇ ਨਾਲ ਧੋ ਲੈਂਦੇ ਹਾਂ ਨਾ, ਇਹ ਧੋਤਾ ਜਾਂਦਾ, ਇਹਦੀ ਮੈਲ ਲਹਿ ਜਾਂਦੀ ਹੈ। ਸਰੀਰ ਧੋ ਲਿਆ, ਸਰੀਰ ਉੱਤੇ ਪਾਏ ਕੱਪੜੇ ਧੋ ਲਏ, ਪਰ ਜਿਹੜਾ ਸਰੀਰ ਦੇ ਵਿੱਚ ਬੈਠਾ ਹੋਇਆ ਸੀ ਨਾ ਮਨ, ਉਹਨੂੰ ਕੋਈ ਨਹੀਂ ਸਾਧ ਸੰਗਤ ਜੀ ਧੋਂਦਾ, ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਅਤੇ ਸਭ ਤੋਂ ਜ਼ਿਆਦਾ ਮੈਲਾ ਹੋਇਆ ਪਿਆ ਹੈ। ਗੁਰੂ ਸਾਹਿਬ ਜੀ ਸਾਨੂੰ ਉਹਨੂੰ ਧੋਣ ਦੀ ਜਾਚ ਦੱਸਦੇ ਹੈ ਵੀ ਜਿੰਨਾ ਚਿਰ ਤੱਕ ਉਹਨੂੰ ਧੋਂਦੇ ਨਹੀਂ, ਓਨਾ ਚਿਰ ਤੱਕ ਅੱਗੇ ਪਰਮਾਰਥ ਵਾਲੇ ਪਾਸੇ ਵਧਿਆ ਨਹੀਂ ਜਾ ਸਕਦਾ ਹੈ। ਜਪਜੀ ਸਾਹਿਬ ਜੀ ਦਾ ਪਾਠ ਆਪਾਂ ਸਾਰੇ ਕਰਦੇ ਆਂ, ਉਹਦੇ ਵਿੱਚ ਹੀ ਮਹਾਰਾਜ ਜੀ ਨੇ ਕਹਿ ਦਿੱਤਾ ਨਾ, ਜਿੱਥੇ ਜਪਜੀ ਸਾਹਿਬ ਜੀ ਦਾ ਮੱਧ ਲਾਇਆ ਹੈ, ਸਤਿਗੁਰੂ ਮਹਾਰਾਜ ਜੀ ਦੱਸਦੇ ਐ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋ ਖੇਹ। ਵੀ ਹੱਥ ਪੈਰ ਜਿਹੜੇ ਲਿਬੜ ਜਾਣ, ਸਰੀਰ ਲਿਬੜ ਜਾਵੇ, ਪਵਿੱਤਰ ਹੋ ਜਾਵੇ, ਉਹ ਪਾਣੀ ਨਾਲ ਧੋਤਾ ਜਾਂਦਾ ਹੈ। ਫਿਰ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਤੇ ਜੇ ਕਿਤੇ ਸਾਡੇ ਕੱਪੜੇ ਪਿਸ਼ਾਬ ਆਦਿ ਕਿਰਿਆ ਦੇ ਨਾਲ ਅਪਵਿੱਤਰ ਹੋ ਜਾਣ, ਜਿਵੇਂ ਛੋਟੇ ਬੱਚੇ ਐ ਕੱਪੜੇ ਦੇ ਵਿੱਚ ਸੰਗਤ ਜੀ ਕਿਰਿਆ ਕਰਦੇ ਐ, ਤੇ ਉਹ ਜਿਹੜਾ ਕੱਪੜਾ ਹੈ ਫਿਰ ਸਾਬਣ ਦੇ ਨਾਲ ਧੋਤਾ ਜਾਂਦਾ। ਜੇ ਇਕੱਲੇ ਪਾਣੀ ਨਾਲ ਧੋਵਾਂਗੇ ਤਾਂ ਉਹਦੇ ਵਿੱਚੋਂ ਬਦਬੂ ਨਹੀਂ ਜਾਵੇਗੀ।
ਉਹਨੂੰ ਫਿਰ ਸਰਫ ਵਿੱਚ ਪਾ ਕੇ ਜਾਂ ਸਾਬਣ ਵਿੱਚ ਪਾ ਕੇ ਚੰਗੀ ਤਰ੍ਹਾਂ ਧੋਤਾ ਜਾਂਦਾ ਹੈ ਤੇ ਧੋ ਕੇ ਫਿਰ ਧੁੱਪੇ ਸੁੱਕਣੇ ਪਾਇਆ ਜਾਂਦਾ ਕਿ ਇਹਦੇ ਵਿੱਚ ਜਿਹੜੇ ਕੋਈ ਜੀਵਾਣੂ ਹੈ ਉਹ ਸਾਰੇ ਵਿੱਚੋਂ ਮਰ ਜਾਣ। ਇਹ ਸਾਰਿਆਂ ਨੂੰ ਸੰਗਤ ਜੀ ਜਾਂਚ ਹੈ, ਸਰੀਰ ਵੀ ਧੋਣ ਦੀ ਜਾਂਚ ਹੈ, ਨਹਾਉਣ ਦਾ ਵੀ ਪਤਾ ਲੱਗ ਗਿਆ, ਕੱਪੜੇ ਧੋਣ ਦਾ ਵੀ ਚਲੋ ਪਤਾ ਹੀ ਹੈ ਤਕਰੀਬਨ ਤਕਰੀਬਨ ਸਾਰਿਆਂ ਨੂੰ, ਕੱਪੜੇ ਧੋ ਲਏ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਭਰੀਐ ਮਤ ਪਾਪਾਂ ਕੈ ਸੰਗ। ਜਿਹੜੀ ਸਾਡੀ ਮੱਤ ਹੈ, ਬੁੱਧ ਹੈ, ਸਾਡਾ ਮਨ ਹੈ, ਉਹ ਅਨੇਕਾਂ ਤਰ੍ਹਾਂ ਦੇ ਪਾਪਾਂ ਦੀ ਮੈਲ ਦੇ ਨਾਲ ਭਰਿਆ ਪਿਆ, ਲਿਬੜਿਆ ਪਿਆ ਅੰਦਰੋਂ ਮਨ ਸਾਡਾ। ਤੇ ਮਹਾਰਾਜ ਫਿਰ ਉਹ ਕਿਵੇਂ ਧੋਈਏ? ਸਤਿਗੁਰੂ ਜੀ ਕਹਿੰਦੇ ਉਹ ਧੋਪੈ ਨਾਵੈ ਕੈ ਰੰਗ, ਉਹ ਪਰਮਾਤਮਾ ਦੇ ਨਾਮ ਦੇ ਰੰਗ ਦੇ ਨਾਲ ਧੋਤਾ ਜਾਵੇਗਾ। ਜਦੋਂ ਪਰਮਾਤਮਾ ਦਾ ਨਾਮ ਜਪਾਂਗੇ ਤੇ ਉਦੋਂ ਫਿਰ ਧੋਣਾ ਸ਼ੁਰੂ ਕਰ ਦੇਵਾਂਗੇ। ਤੇ ਬਹੁਤੇ ਸੰਗਤ ਜੀ ਕਈ ਨਾਮ ਜਪਦੇ ਐ, ਮਨ ਵਿੱਚ ਖਿਆਲ ਆ ਜਾਂਦਾ ਹੈ ਕਿ ਜਦੋਂ ਨਾਮ ਜਪਣ ਲੱਗਦੇ ਐ, ਪਾਠ ਕਰਨ ਲੱਗਦੇ ਐ, ਉਸੇ ਵੇਲੇ ਹੀ ਦੁਨੀਆ ਦੇ ਸਾਰੇ ਫੁਰਨੇ ਸਾਡੇ ਸਾਹਮਣੇ ਆ ਕੇ ਖਲੋ ਜਾਂਦੇ ਐ। ਮਨ ਟਿਕਦਾ ਨਹੀਂ, ਮਨ ਬਹੁਤਾ ਜ਼ਿਆਦਾ ਚੰਚਲ ਹੋ ਜਾਂਦਾ ਹੈ। ਤੇ ਕੀ ਕਰੀਏ ਫਿਰ? ਕਈ ਉੱਥੇ ਹੀ ਗੁਟਕਾ ਸਾਹਿਬ ਬੰਦ ਕਰਕੇ ਰੱਖ ਦਿੰਦੇ, ਉੱਥੇ ਹੀ ਮਾਲਾ ਛੱਡ ਦਿੰਦੇ ਆ ਕਿ ਨਹੀਂ ਜੀ ਇਹ ਨਹੀਂ, ਅਸੀਂ ਨਹੀਂ ਜਪ ਸਕਦੇ। ਉਹ ਢੇਰੀ ਢਾਹ ਬੈਠਦੇ ਨੇ। ਪਰ ਜੇਕਰ ਗੁਰੂ ਕੀ ਬਾਣੀ ਰਾਹੀਂ ਇਹ ਸਮਝਿਆ ਜਾਵੇ, ਦੇਖੋ ਜਿਵੇਂ ਸੰਗਤ ਜੀ ਆਪਾਂ ਕਈ ਵਾਰ ਅੱਗੇ ਵੀ ਉਦਾਹਰਨ ਸਰਵਣ ਕੀਤੀ ਹੈ ਕਿ ਜਿਵੇਂ ਇੱਕ ਗੰਦੀ ਨਾਲੀ ਹੈ, ਉਹਦੇ ਵਿੱਚ ਚਿੱਕੜ ਹੋਇਆ ਪਿਆ ਹੈ, ਉਹਨੂੰ ਹੁਣ ਸਾਫ਼ ਕਰਨਾ ਹੋਵੇ ਤੇ ਜੇਕਰ ਕੋਈ ਸਾਫ਼ ਕਰਨ ਵਾਲਾ ਥੋੜ੍ਹਾ ਜਿਹਾ ਝਾੜੂ ਲੈ ਕਰਕੇ, ਥੋੜ੍ਹਾ ਜਿਹਾ ਪਾਣੀ ਲੈ ਕੇ ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰੇਗਾ ਤੇ ਜਿਵੇਂ ਹੀ ਉਹ ਪਾਣੀ ਚਿੱਕੜ ਹਿੱਲਿਆ ਤੇ ਉਹਦੇ ਵਿੱਚੋਂ ਬਦਬੂ ਆਵੇਗੀ। ਜੇ ਹੁਣ ਬਦਬੂ ਆਈ ਤੇ ਉੱਥੇ ਹੀ ਬੰਦਾ ਛੱਡ ਦੇਵੇ ਕਿ ਨਹੀਂ ਭਾਈ ਇਹਦੇ ਵਿੱਚੋਂ ਤਾਂ ਬਦਬੂ ਬੜੀ ਆਉਂਦੀ ਹੈ, ਇਹ ਨਾਲੀ ਮੈਂ ਨਹੀਂ ਸਾਫ਼ ਕਰ ਸਕਦਾ, ਮੈਂ ਨਹੀਂ ਇਹ ਨਾਲੀ ਸਾਫ਼ ਕਰਨੀ। ਉਹਦੇ ਵਿੱਚ ਫਿਰ ਚਿੱਕੜ ਵੱਧਦਾ ਹੀ ਜਾਵੇਗਾ, ਇੰਨਾ ਜ਼ਿਆਦਾ ਵੱਧ ਜਾਵੇਗਾ ਕਿ ਸਾਡਾ ਉਸ ਗਲੀ ਦੇ ਲਾਗੋਂ ਦੀ ਲੰਘਣਾ ਮੁਸ਼ਕਲ ਹੋ ਜਾਏਗਾ। ਤਾਂ ਕਰਕੇ ਜੇ ਹੁਣ ਉਹ ਸਾਫ਼ ਸਫਾਈ ਰੱਖਣੀ ਹੋਵੇ ਤਾਂ ਫਿਰ ਖੁੱਲ੍ਹਾ ਪਾਣੀ ਛੱਡ ਕੇ ਤੇ ਉਹ ਸਾਰਾ ਜਿੰਨਾ ਚਿੱਕੜ ਰੋੜ੍ਹਨਾ ਪਵੇਗਾ, ਇਹ ਨਾਲੀ ਸਾਫ਼ ਕਰਨੀ ਪਏਗੀ ਤਾਂ ਉਹ ਸਾਫ਼ ਹੋਏਗੀ ਨਾ। ਇੱਦਾਂ ਹੀ ਸਾਡਾ ਮਨ ਚਿੱਕੜ ਦੇ ਨਾਲ ਭਰਿਆ ਪਿਆ ਹੈ, ਪਾਪਾਂ ਦਾ ਚਿੱਕੜ ਹੀ ਚਿੱਕੜ ਹੋਇਆ ਪਿਆ ਅੰਦਰ। ਤੇ ਜਦੋਂ ਪਰਮਾਤਮਾ ਦਾ ਨਾਮ ਆਪਾਂ ਜਪਣਾ ਸ਼ੁਰੂ ਕਰਾਂਗੇ ਤਾਂ ਇੱਕ ਵਾਰੀ ਤਾਂ ਉਹਨੇ ਚਿੱਕੜ ਨੇ ਹਿੱਲਣਾ ਹੀ ਹੈ ਨਾ, ਇੱਕ ਵਾਰੀ ਤਾਂ ਅੰਦਰੋਂ ਸਾਰੇ ਫੁਰਨੇ ਆਉਣੇ ਹੀ ਆਉਣੇ ਹੈ ਨਾ। ਤੇ ਜੇ ਉੱਥੇ ਛੱਡ ਦਿੱਤਾ ਤੇ ਉਹਨੇ ਫਿਰ ਹੋਰ ਵਧਣਾ ਸ਼ੁਰੂ ਹੋ ਜਾਣਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਹੈ ਇਹਨੂੰ ਧੋ ਲਓ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਾਣੀ ਦਾ ਪਾਠ ਕਰ ਲਓ, ਵੱਧ ਤੋਂ ਵੱਧ ਨਾਮ ਜਪ ਲਓ। ਜਿੰਨਾ ਜਪ ਲਵਾਂਗੇ ਓਨੀ ਛੇਤੀ ਸਾਧ ਸੰਗਤ ਜੀ ਧੋਤਾ ਜਾਏਗਾ।
ਤਾਂ ਹੀ ਤਾਂ ਕਿਹਾ ਜਾਂਦਾ ਹੈ ਨਾ ਕਿ ਘੱਟੋ ਘੱਟ ਢਾਈ ਘੰਟੇ ਜ਼ਰੂਰ ਇਸ ਪਾਸੇ ਲਾਉਣੇ ਚਾਹੀਦੇ ਸਾਨੂੰ। ਚੌਵੀ ਘੰਟਿਆਂ ਦੇ ਵਿੱਚੋਂ ਤਕਰੀਬਨ ਢਾਈ ਘੰਟੇ ਦਸਵਾਂ ਹਿੱਸਾ ਬਣਦਾ ਹੈ, ਅਤੇ ਦਸਵਾਂ ਹਿੱਸਾ ਪਰਮਾਤਮਾ ਵਾਲੇ ਪਾਸੇ ਲਾਉਣਾ, ਇਹਦੇ ਨਾਲ ਸਾਡਾ ਮਨ ਸਦਾ ਹੀ ਸੰਗਤ ਜੀ ਸਥਿਰ ਰਹੇਗਾ, ਪਵਿੱਤਰ ਹੋ ਕੇ ਰਹੇਗਾ। ਇਹ ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਨਾ। ਤੋ ਇਸ ਪ੍ਰਕਾਰ ਮਹਾਰਾਜ ਜੀ ਇੱਥੇ ਵੀ ਦੱਸ ਰਹੇ ਹੈ ਕਿ ਭਾਈ ਦੇਖੋ, ਸਰੀਰ ਲਿਬੜਿਆ ਧੋ ਲਿਆ, ਕੱਪੜੇ ਲਿਬੜੇ, ਕੱਪੜੇ ਪਾਣੀ ਨਾਲ ਨਹੀਂ ਧੋਤੇ ਜਾਂਦੇ, ਉਹਨੂੰ ਸਾਬਣ ਲਾਉਣਾ ਪੈਂਦਾ ਹੈ। ਇਸੇ ਤਰ੍ਹਾਂ ਮਨ ਸਾਡਾ ਲਿਬੜਿਆ ਹੋਇਆ ਹੈ, ਉਹਨੂੰ ਵੀ ਕੁਝ ਧੋਣ ਦਾ ਯਤਨ ਹੀਲਾ ਵਸੀਲਾ ਕਰ ਲਓ। ਉਹ ਤਾਂ ਕਦੀ ਧੋਤਾ ਹੀ ਨਹੀਂ ਹੈ, ਉਹ ਅੰਦਰ ਜਿਉਂ ਦਾ ਤਿਉਂ ਸੰਗਤ ਜੀ ਲਿਬੜਿਆ ਪਿਆ ਹੈ। ਅਤੇ ਗੁਰੂ ਸਾਹਿਬ ਜੀ ਉਹਨੂੰ ਧੋਣ ਦੀ ਸਾਨੂੰ ਜਾਚ ਦੱਸ ਰਹੇ। ਜਿੰਨਾ ਚਿਰ ਉਹ ਨਹੀਂ ਨਾ ਸੰਗਤ ਜੀ ਧੋਤਾ ਜਾਂਦਾ ਮਨ ਸਾਡਾ, ਓਨਾ ਚਿਰ ਸਾਡੇ ਕੋਲੋਂ ਜੇ ਕਹੀਏ ਕਿ ਕੋਈ ਸੁੱਖ ਮਿਲ ਜੂਗਾ ਸਾਨੂੰ ਜ਼ਿੰਦਗੀ ਵਿੱਚ, ਪਰਮਾਰਥ ਸਾਡਾ ਅੱਗਾ ਸੌਰ ਜਾਵੇਗਾ, ਤਾਂ ਮੁਸ਼ਕਲ ਹੈ, ਅੱਗਾ ਨਹੀਂ ਸੌਰਦਾ। ਅਤੇ ਜੇ ਕਹੇ ਆਪਣੇ ਆਪ ਹੀ ਆਪਾਂ ਕਹਿ ਦਈਏ ਨਾ ਜੀ ਸਾਡਾ ਮਨ ਬੜਾ ਸਾਫ਼ ਹੈ, ਜਿਹੜਾ ਬੰਦਾ ਇਹ ਕਹਿੰਦਾ ਨਾ ਮੇਰਾ ਮਨ ਬੜਾ ਸਾਫ਼ ਹੈ, ਸਭ ਤੋਂ ਵੱਡੀ ਮੈਲ ਉਹਦੇ ਅੰਦਰ ਹੀ ਲੱਗੀ ਹੋਈ ਹੈ। ਕਿਉਂਕਿ ਜਿਹਦਾ ਮਨ ਸਾਫ਼ ਹੁੰਦਾ ਉਹਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਹੁਣ ਜਿਹੜਾ ਸ਼ੀਸ਼ਾ ਹੈ ਸਾਫ਼ ਹੈ, ਉਹਨੂੰ ਦੱਸਣ ਦੀ ਥੋੜ੍ਹੀ ਲੋੜ ਕਿ ਮੈਂ ਸਾਫ਼ ਹਾਂ। ਇਸੇ ਤਰ੍ਹਾਂ ਜਿਹਦਾ ਮਨ ਸਾਫ਼, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਹੈ। ਉਹਦੇ ਕਰਮ, ਉਹਦੀ ਕਿਰਿਆ ਹੀ ਸਾਨੂੰ ਦੱਸ ਦੇਵੇਗੀ ਕਿ ਇਹਦਾ ਮਨ ਕਿੰਨਾ ਕੁ ਪਵਿੱਤਰ ਹੈ। ਜਿਹਦਾ ਮਨ ਸਾਧ ਸੰਗਤ ਜੀ ਮੈਲਾ ਹੈ, ਮੈਲ ਦੇ ਨਾਲ ਭਰਿਆ ਪਿਆ ਹੈ, ਕੋਈ ਬੰਦਾ ਆਖਦਾ ਕਿ ਮੈਂ, ਮੇਰਾ ਮਨ ਬੜਾ ਸਾਫ਼, ਇਹ ਮੈਂ ਤਾਂ ਹੈ ਅੰਦਰ ਮੈਲ, ਮੈਂ ਦੀ ਤਾਂ ਅੰਦਰ ਮੈਲ ਲੱਗੀ ਹੋਈ ਹੈ। ਤੋ ਇਸ ਤਰ੍ਹਾਂ ਮਨ ਅਪਵਿੱਤਰ ਹੋਇਆ ਪਿਆ। ਗੁਰੂ ਸਾਹਿਬ ਜੀ ਉਹਨੂੰ ਧੋਣ ਦੀ ਸਾਨੂੰ ਜਾਚ ਦੱਸ ਰਹੇ। ਜਿੰਨਾ ਚਿਰ ਉਹ ਅੰਦਰ ਵਾਲੇ ਸਾਡੇ ਖਿਆਲ, ਅੰਦਰ ਵਾਲੀ ਸਾਡੇ ਮਨ ਦੀ ਬਿਰਤੀ ਸਾਫ਼ ਨਹੀਂ ਹੁੰਦੀ, ਓਨਾ ਚਿਰ ਨਾ ਸਾਡਾ ਇਹ ਲੋਕ ਸੌਰਦਾ ਹੈ ਔਰ ਨਾ ਹੀ ਪਰਲੋਕ ਸੌਰਦਾ ਹੈ। ਤੋ ਮਹਾਰਾਜ ਜੀ ਦੱਸਦੇ ਹਨ ਇੱਥੇ ਕਿ ਭਾਈ ਕਿਵੇਂ ਮਨ ਧੋਤਾ ਜਾਵੇ। ਤਾਂ ਮਹਾਰਾਜ ਕਹਿੰਦੇ ਦੇਖੋ ਭਾਈ, ਜਿਹੜਾ ਸਤਿਗੁਰੂ ਜੀ ਦੀ ਸੰਗਤ ਹੈ, ਇਹ ਸਤ ਸੰਗਤ ਇੱਕ ਸਰੋਵਰ ਦੇ ਵਾਂਗ ਜਾਣੋ। ਇੱਥੇ ਲਿਆਓ ਆਪਣੇ ਮਨ ਨੂੰ ਔਰ ਇੱਥੇ ਲਿਆ ਕੇ ਇਸ਼ਨਾਨ ਕਰੋ ਮਨ ਦਾ, ਇਹਦੇ ਨਾਲ ਸਾਰੀ ਮੈਲ ਚਲੀ ਜਾਵੇਗੀ। ਗੁਰਮੁਖਾਂ ਦੀ ਸੰਗਤ ਕਰੋ। ਗੁਰਮੁਖਾਂ ਦੀ ਸੰਗਤ ਕਰਦਿਆਂ ਕਰਦਿਆਂ ਵਿੱਚੋਂ ਸਾਨੂੰ ਸੰਗਤ ਜੀ ਸਿੱਖਿਆ ਮਿਲੇਗੀ, ਉਹਦੇ ਨਾਲ ਸਾਡੇ ਅੰਦਰੋਂ ਮੈਲ ਘਟਣੀ ਸ਼ੁਰੂ ਹੋਵੇਗੀ। ਤਾਂ ਮਹਾਰਾਜ ਜੀ ਦੱਸਦੇ ਸੱਚੇ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕੀ ਕਰਨਾ ਇੱਥੇ ਸਾਧ ਸੰਗਤ ਦੇ ਅੰਦਰ। ਮਹਾਰਾਜ ਦੱਸਦੇ ਹੈ ਕਿ ਭਾਈ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਗੁਰੂ ਘਰਾਂ ਵਿੱਚ ਸਰੋਵਰ ਬਣੇ ਹੋਏ ਹੈ ਸਾਧ ਸੰਗਤ ਜੀ, ਉਹ ਵੀ ਸਾਨੂੰ ਬੜੀ ਵੱਡੀ ਸਿੱਖਿਆ ਦੇ ਰਹੇ ਹੈ ਕਿ ਜਿਵੇਂ ਅਸੀਂ ਦੂਰੋਂ ਚੱਲ ਕੇ ਆਏ ਹਾਂ, ਸਰੀਰ ਨੂੰ ਕੋਈ ਥਕਾਵਟ ਹੋਈ ਹੈ ਅਤੇ ਸਰੋਵਰ ਦੇ ਜਲ ਵਿੱਚ ਇਸ਼ਨਾਨ ਕੀਤਾ, ਐ ਤਨ ਵੀ ਪਵਿੱਤਰ ਹੋ ਗਿਆ।
ਫਿਰ ਗੁਰਦੁਆਰੇ ਸਾਹਿਬ ਬਣੇ ਹੋਏ ਹੈ, ਅੰਦਰ ਗੁਰੂ ਸਾਹਿਬ ਜੀ ਪ੍ਰਕਾਸ਼ ਹੈ, ਕਥਾ ਹੁੰਦੀ, ਕੀਰਤਨ ਹੁੰਦਾ, ਪਾਠ ਚੱਲਦਾ ਹੈ। ਫਿਰ ਇਹ ਸਾਨੂੰ ਸਿੱਖਿਆ ਦਿੰਦੇ ਨੇ ਕਿ ਭਾਈ ਜਿਵੇਂ ਉੱਥੇ ਤਨ ਦਾ ਇਸ਼ਨਾਨ ਕੀਤਾ ਸੀ, ਇੱਦਾਂ ਹੁਣ ਸਾਧ ਸੰਗਤ ਵੀ ਇੱਕ ਸਰੋਵਰ ਹੈ, ਇਹਦੇ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਨਾ ਹੈ। ਤਾਂ ਕਰਕੇ ਤਨ ਮਨ ਹੋਏ ਨਿਹਾਲ, ਜਾ ਗੁਰ ਦੇਖਾ ਸਾਹਮਣੇ। ਤਨ ਵੀ ਨਿਹਾਲ ਹੋ ਜਾਂਦਾ, ਸਰੋਵਰ 'ਚ ਇਸ਼ਨਾਨ ਕਰ ਲਿਆ, ਪਵਿੱਤਰ ਹੋ ਗਿਆ। ਤੇ ਜਦੋਂ ਗੁਰੂ ਦੇ ਦਰਸ਼ਨ ਕਰ ਲਏ, ਗੁਰੂ ਕੀ ਬਾਣੀ ਦੀ ਵਿਚਾਰ ਸੁਣ ਲਈ, ਮਨ ਵੀ ਨਿਹਾਲੋ ਨਿਹਾਲ ਹੋ ਜਾਂਦਾ ਹੈ। ਤਾਂ ਮਹਾਰਾਜ ਕਹਿੰਦੇ ਸਾਧ ਸੰਗਤ ਵੀ ਸਰੋਵਰ ਹੈ, ਇੱਥੇ ਨਹਾਉਣਾ ਕਿਵੇਂ ਹੈ? ਇੱਥੇ ਨਹਾਉਣਾ ਸੁਣਿਆ ਮੰਨਿਆ ਮਨ ਕੀਤਾ ਭਾਉ। ਜੋ ਗੁਰੂ ਦੀ ਗੱਲ ਸੁਣਨੀ ਹੈ, ਸੁਣਨੀ ਕਿਵੇਂ ਹੈ? ਮਹਾਰਾਜ ਜੀ ਦੱਸਦੇ ਹੈ, ਗਾਵੀਐ ਸੁਣੀਐ ਮਨ ਰਖੀਐ ਭਾਉ। ਸੁਣਨਾ ਮਨ ਵਿੱਚ ਪ੍ਰੇਮ ਧਾਰ ਕੇ, ਬੱਧਾ ਚੱਟੀ ਦੇ ਨਾਲ ਨਹੀਂ। ਗੁਰੂ ਦੀ ਗੱਲ, ਗੁਰੂ ਦੀ ਬਾਣੀ, ਗੁਰੂ ਦਾ ਪਾਠ ਸੰਗਤ ਜੀ ਜੇ ਆਪਾਂ ਸੁਣਦੇ ਹਾਂ ਨਾ, ਤੇ ਮਨ ਵਿੱਚ ਭਾਵਨਾ ਪ੍ਰੇਮ ਹੋਵੇ। ਪ੍ਰੇਮ ਦੇ ਨਾਲ ਸੁਣਿਆ ਹੋਇਆ ਪਾਠ ਸਾਡਾ ਸਫਲਾ ਹੈ। ਸੁਣਿਆ ਮੰਨਿਆ, ਫਿਰ ਸੁਣਨਾ, ਫਿਰ ਮੰਨਣ ਕਰਨਾ, ਤੇ ਮਨ ਕੀਤਾ ਭਾਉ, ਮਨ ਵਿੱਚ ਭਾਵਨਾ ਧਾਰਨੀ, ਨਿਧਿਆਸਨ ਕਰਨਾ। ਇਹ ਸਾਧ ਸੰਗਤ ਜੀ ਇਸ਼ਨਾਨ ਕਰਨਾ ਹੈ ਸਾਧ ਸੰਗਤ ਰੂਪੀ ਸਰੋਵਰ ਦੇ ਵਿੱਚ। ਤੇ ਮਹਾਰਾਜ ਕਹਿੰਦੇ ਐ ਜਿਹੜੇ ਗੁਰਸਿੱਖ ਸਦਾ ਹੀ ਇਸ਼ਨਾਨ ਕਰਦੇ ਐ, ਉਹਨਾਂ ਨਾਲ ਮਿਲਿਆਂ ਹੋਇਆਂ ਹੀ ਸਾਰੀ ਮੈਲ ਚਲੀ ਜਾਂਦੀ ਐ।